ਇਹ ਹੈ ਵੀ ਪੰਜਾਂ ਛੇਆਂ ਦਿਨਾਂ ਦੇ ਮੋਰਚੇ ਦੇ ਵਿੱਚ ਤੁਸੀਂ ਕੋਈ ਲਾਂਭਾ ਨਹੀਂ ਲਿਆਂਦਾ, ਕੋਈ ਆਪਣਾ ਐਡਾ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਇਸ ਗੱਲ ਦੀ ਵੀ ਤੁਹਾਨੂੰ ਵਧਾਈ ਹੈ। ਤੁਸੀਂ ਆਪਦੇ ਮਿੱਥੇ ਪ੍ਰੋਗਰਾਮ ਦੇ ਮੁਤਾਬਕ, ਆਪਦੇ ਉਹਨਾਂ ਪੈਂਤੜਿਆਂ ਤੇ ਜਿਹੜੇ ਤੁਸੀਂ ਮਿੱਥ ਕੇ ਚੱਲੇ ਸੀ ਪੰਜਾਬ ਦੀ ਧਰਤੀ ਤੋਂ ਯੂਟੀ ਦੀ ਧਰਤੀ ਤੇ, ਚੰਡੀਗੜ੍ਹ ਦੀ ਧਰਤੀ ਤੇ ਆਪਦਾ ਪੱਕਾ ਮੋਰਚਾ ਲਾਉਣ ਦੀ ਖਾਤਰ, ਉਸ ਮਿਸ਼ਨ 'ਚ ਇਸ ਪੜਾਅ ਤੋਂ ਮਟਕਾ ਚੌਂਕ ਤੱਕ ਮਾਰਚ ਕਰਕੇ ਵਿਧਾਨ ਸਭਾ ਸੈਸ਼ਨ ਦੌਰਾਨ ਮੰਗ ਪੱਤਰ ਦੇਣ ਦੇ ਤੱਕ ਤੁਸੀਂ ਆਪਣਾ ਕਾਮਯਾਬੀ ਨਾਲ ਆਪਣਾ ਉਹ ਪ੍ਰੋਗਰਾਮ ਸਫਲ ਕੀਤਾ। ਤੇ ਇਹਦੋਂ ਅੱਗੇ ਜੇ ਵੱਡਾ ਕੰਮ ਕਰਨ ਜਾ ਰਹੇ ਸੀ, ਜਿਹੜੀਆਂ ਸੁਖਦੇਵ ਨੇ ਗੱਲਾਂ ਗਿਣਾਈਆਂ ਨੇ, ਇਹ ਗੱਲਾਂ ਨੇ, ਸਾਡੀਆਂ ਮੰਗਾਂ ਨੇ, ਇਹ ਸਾਰੀਆਂ ਮੰਗਾਂ ਖੋਤੀ ਇਹ ਖੇਤੀ ਨੀਤੀ ਦੇ ਵਿੱਚ ਗੁੰਦੀਆਂ ਹੋਈਆਂ ਨੇ ਕਿ ਫਸਲੀ ਖਰਾਬਾਂ ਦਾ ਮੁਆਵਜ਼ਾ ਦੇਣਾ, ਰੁਜ਼ਗਾਰ ਦੇਣਾ, ਨਸ਼ਿਆਂ ਦਾ ਖਤਮ ਕਰਨਾ, ਕਰਜ਼ਾ ਖਤਮ ਕਰਨਾ, ਖੁਦਕੁਸ਼ੀ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ। ਜਦੋਂ ਅਸੀਂ ਖੇਤੀ ਨੀਤੀ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਯਾਰ ਗੱਲ ਛੋਟੀ ਜਿਹੀ ਹੈ ਤਾਂ ਖੇਤੀ ਨੀਤੀ, ਖੇਤੀ ਨੀਤੀ ਚਾਰ ਸ਼ਬਦ ਹੀ ਹੈ, ਚਾਰ ਅੱਖਰ ਹੀ ਹੈ, ਪਰ ਖੇਤੀ ਨੀਤੀ ਦਾ ਇੱਕ ਐਡਾ ਵੱਡਾ ਵਿਸਤਾਰ ਹੈ ਜਿਹਦੇ ਵਿੱਚ ਪਬਲਿਕ, ਜਿਹੜੀ ਹਿੰਦੁਸਤਾਨ ਦੀ ਪਬਲਿਕ ਹੈ ਜਾਂ ਪੰਜਾਬ ਦੀ ਜਨਤਾ ਹੈ, ਇਹਦਾ ਨੱਬੇ ਪਰਸੈਂਟ ਹਿੱਸਾ ਇਹਦੇ ਵਿੱਚ ਆਉਂਦਾ। ਇੱਕ ਦੋ ਇਸ਼ੂ ਇਹੋ ਜਿਹੇ ਨੇ ਜਿਹਦੇ ਵਿੱਚ ਸੌ ਪਰਸੈਂਟ ਇਸ਼ੂ ਆਉਂਦਾ, ਭਗਵੰਤ ਮਾਨ ਵੀ ਉਹਦੇ ਵਿੱਚ ਆਉਂਦਾ। ਇਹ ਖੇਤੀ ਨੀਤੀ ਕਹਿਣ ਨੂੰ ਤਾਂ ਇਹ ਹੈ, ਇਹਦੇ ਕੋਲੇ ਜ਼ਮੀਨ ਨਹੀਂ, ਮਜ਼ਦੂਰਾਂ ਕੋਲੇ ਖੇਤਾਂ, ਖੇਤ ਮਜ਼ਦੂਰਾਂ ਕੋਲੇ ਜ਼ਮੀਨ। ਇਹਨਾਂ ਦੇ ਅੰਕੜੇ ਇਹ ਕਹਿੰਦੇ ਨੇ ਕਿ ਦਸ ਪੰਜਾਬਾਂ 'ਚ ਨਹੀਂ ਜ਼ਮੀਨ ਪਈ ਹੈ ਹਿੰਦੁਸਤਾਨ ਦੇ ਲੋਕਾਂ ਕੋਲੇ ਜਿੱਥੇ ਲੋਕਾਂ ਨੂੰ ਕੰਮ ਦਿੱਤਾ ਜਾ ਸਕਦਾ। ਘੱਟੋ ਘੱਟ ਅੱਠ ਕਰੋੜ ਲੋਕਾਂ ਨੂੰ ਕੰਮ ਦਿੱਤਾ ਜਾ ਸਕਦਾ ਹੈ, ਅੱਠ ਕਰੋੜ ਲੋਕਾਂ ਨੂੰ। ਜੇ ਸਭ ਮੰਨ ਲਿਆ ਜਾਵੇ ਕਿ ਖੇਤੀ, ਪੰਜਾਬ ਦੀ ਖੇਤੀ ਅੱਸੀ ਲੱਖ ਲੋਕਾਂ ਨੂੰ ਰੁਜ਼ਗਾਰ ਦਿੰਦੀ ਹੈ, ਤਾਂ ਇੱਥੇ ਅੱਠ ਕਰੋੜ ਤੋਂ ਵੱਧ ਲੋਕਾਂ ਨੂੰ ਖੇਤੀ ਕਿੱਤੇ 'ਚ ਰੁਜ਼ਗਾਰ ਦਿੰਦਾ। ਜੇ ਅੱਠ ਅੱਠ ਕਰੋੜ ਲੋਕਾਂ ਕੋਲੇ ਕੰਮ ਹੈ ਭਲਾ, ਅੱਠ ਕਰੋੜ ਲੋਕ ਮਾਰਕੀਟ ਜਾਣਗੇ, ਮਾਰਕੀਟ ਦੇ ਵਿੱਚੋਂ ਮਾਲ ਖਰੀਦਣਗੇ, ਮਾਰਕੀਟ ਦਾ ਮਾਲ ਮੁੱਕੂਗਾ, ਉਹ ਇੰਡਸਟਰੀਆਂ ਕੋਲੇ ਜਾਣਗੇ, ਇੰਡਸਟਰੀਆਂ ਦਾ ਮਾਲ ਮੁੱਕੂਗਾ, ਉਹਨਾਂ ਨੂੰ ਕਾਮਿਆਂ ਦੀ ਲੋੜ ਪਊਗੀ, ਉਹ ਖੇਤੀਬਾੜੀ ਸੈਕਟਰ ਕੋਲੇ ਮਾਲ ਮੰਗਣਗੇ, ਉਹ ਪੱਕੇ ਹੋਏ ਮਾਲ ਦੀ ਉਹਨਾਂ ਨੂੰ ਲੋੜ ਪਊਗੀ। ਇਹ ਨਾਤਾ ਜੁੜੂਗਾ ਤਾਂ ਡਿਵੈਲਪਮੈਂਟ ਹੋਊਗੀ। ਜਾਣੀ ਗੱਲ ਤਾਂ ਇਹ ਇੰਨੀ ਕੁ ਹੈ ਵੀ ਇਹ ਜ਼ਮੀਨਾਂ ਦੀ ਮੰਗ ਕਰਦੇ ਨੇ ਵੀ ਇਹ ਜ਼ਮੀਨਾਂ ਬੁਨਿਆਦ ਨੇ ਦੇਸ਼ ਦੇ ਵਿਕਾਸ ਦੀ, ਲੋਕ ਵਿਕਾਸ ਦੀ ਬੁਨਿਆਦ ਨੇ। ਇਹ ਲੋਕਾਂ ਕੋਲੇ ਪੈਸਾ ਹੋਊਗਾ ਤਾਂ ਇਸੇ ਨੂੰ ਆਰਥਿਕ ਸੰਕਟ ਦੂਰੀ ਦੀ ਗੱਲ ਕਰਦੇ ਨੇ। ਇਸ ਕਰਕੇ ਇਹ ਗੱਲ ਬਹੁਤ ਵੱਡੀਆਂ ਨੇ। ਜੇ ਇਹਨਾਂ ਤੇ ਮੈਂ ਬੋਲਾਂ ਤਾਂ ਪੌਣਾ ਘੰਟਾ ਘੰਟਾ ਬੋਲ ਸਕਦਾ।
ਇਸ ਕਰਕੇ ਇਹ ਮੰਗਾਂ ਨੇ ਜਿਹੜੀਆਂ, ਇਹਦੇ 'ਚ ਜੇ ਅਸੀਂ ਕਰਜ਼ੇ ਦੀ ਗੱਲ ਕਰਦੇ ਆ ਤਾਂ ਕਰਜ਼ੇ ਦੀ ਗੱਲ ਮਜ਼ਦੂਰਾਂ ਦੀ ਨਹੀਂ ਕਰਦੇ, ਕਰਜ਼ੇ ਦੀ ਗੱਲ ਕਿਸਾਨਾਂ ਦੀ ਨਹੀਂ ਕਰਦੇ, ਕਰਜ਼ੇ ਦੀ ਗੱਲ ਛੋਟੀ ਦੁਕਾਨਦਾਰੀ ਦੀ ਗੱਲ ਕਰਦੇ ਆ, ਕਰਜ਼ੇ ਦੀ ਗੱਲ ਅਸੀਂ ਛੋਟੀ ਸਨਅਤ ਦੀ ਗੱਲ ਕਰਦੇ ਆ। ਸਨਅਤਾਂ ਨੂੰ ਕਰਜ਼ੇ ਵਾਸਤੇ ਕੀ ਨੀਤੀ ਹੋਵੇ, ਮਜ਼ਦੂਰਾਂ ਵਾਸਤੇ ਕਰਜ਼ੇ ਦੀ ਕੀ ਨੀਤੀ ਹੋਵੇ, ਕਿਸਾਨਾਂ ਵਾਸਤੇ ਕਰਜ਼ੇ ਦੀ ਕੀ ਨੀਤੀ ਹੋਵੇ, ਜਿਹੜੇ ਕਰਜ਼ੇ ਤੋਂ ਡਿਫਾਲਟਰ ਹੋ ਜਾਂਦੇ ਨੇ ਉਹਨਾਂ ਵਾਸਤੇ ਸਰਕਾਰ ਕੀ ਸੋਚਦੀ ਹੈ, ਕੀ ਕਹਿੰਦੀ ਹੈ, ਉਹ ਸਾਰੀਆਂ ਨੀਤੀਆਂ ਬਾਈ ਇਹਦੇ ਵਿੱਚ ਗੋਦੀਆਂ ਹੋਈਆਂ। ਫਿਰ ਇਹ ਕੱਲਿਆਂ ਸਾਡੀਆਂ ਕਿਵੇਂ ਹੋਈਆਂ ਬਾਈ? ਇਸ ਕਰਕੇ ਇਹ ਕੰਮ ਵੱਡਾ ਹੈ, ਨੀਤੀ ਵੱਡੀ ਹੈ। ਇਹਦੀ ਐ ਨਹੀਂ ਆਸ ਕੀਤੀ ਜਾ ਸਕਦੀ ਵੀ ਹੱਥ ਤੇ ਧਰਾ ਕੇ ਲੈ ਕੇ ਜਾਵਾਂਗੇ। ਅਸੀਂ ਸਿਰਫ ਅਜੇ ਜ਼ਬਾਨ ਖੁਲਾਈ ਹੈ ਸਰਕਾਰ ਦੀ ਕਿ ਖੇਤੀ ਨੀਤੀ ਬਣਨੀ ਚਾਹੀਦੀ ਹੈ। ਅਸੀਂ ਦੁਨੀਆ ਦੇ ਲੋਕਾਂ ਨੂੰ ਇਹ ਏਜੰਡੇ ਤੇ ਲੈ ਕੇ ਆਂਦੀ ਹੈ ਗੱਲ ਕਿ ਖੇਤੀ ਦਾ, ਖੇਤ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ ਬੁਨਿਆਦੀ ਮੁੱਦਾ ਇਹ ਹੈ ਕਿ ਇਹਨਾਂ ਦੀ ਖਾਤਰ ਨੀਤੀ ਬਣਾਈ ਜਾਵੇ।
ये देखना।
ਉਹ ਆਪਾਂ ਨੂੰ ਡੇਟ ਮਿਲ ਗਈ ਕਿ ਅਸੀਂ ਖੇਤੀ ਖਰੜਾ ਤੁਹਾਨੂੰ ਤੀਹ ਤਰੀਕ ਨੂੰ ਦੇ ਦਾਂਗੇ, ਆਪਣੇ ਬੁਲਾਰੇ ਦੱਸ।
कहाँ देख रहे? कैमरामैन के पास।
ਹੁਣ ਇਹਦਾ ਮਤਲਬ ਇਹ ਬਣਦਾ ਕਿ ਤੀਹ ਸਤੰਬਰ ਤੱਕ ਸਾਨੂੰ ਇਸ ਗੱਲ ਦਾ ਇੰਤਜ਼ਾਰ ਕਰਨਾ ਪੈਣਾ ਹੈ ਕਿ ਸਰਕਾਰ ਕੀ ਕਹਿੰਦੀ ਹੈ ਖੇਤੀ ਇਸ਼ੂ ਤੇ। ਤੀਹ ਤੱਕ ਅਸੀਂ ਕੁਝ ਨਹੀਂ ਕਰਾਂਗੇ, ਘੱਟੋ ਘੱਟ ਐਸ ਇਸ਼ੂ ਦੇ ਹੋਰ ਪ੍ਰੋਗਰਾਮ ਅਸੀਂ ਕਰਾਂਗੇ। ਜਦੋਂ ਤੀਹ ਤੱਕ ਨੂੰ ਸਾਡਾ ਖਰੜਾ ਹੱਥ 'ਚ ਆ ਗਿਆ, ਅਸੀਂ ਖੇਤੀ ਨੀਤੀ ਦਾ ਉਹ ਸਾਰਾ ਖਰੜਾ ਪੜਾਂਗੇ। ਜੇ ਨਹੀਂ ਆਉਂਦਾ ਫਿਰ ਮੀਟਿੰਗ ਕਰਕੇ ਆਪਾਂ ਅਗਲਾ ਪ੍ਰੋਗਰਾਮ ਦੇਵਾਂਗੇ, ਉਹ ਇਦੋਂ ਵੀ ਸਖਤ ਹੋਊਗਾ,
उसका तार चलो।
ਇਦੋਂ ਵੀ ਸਖਤ। ਸਰਕਾਰ ਨੂੰ ਪੁੱਛਾਂਗੇ ਵੀ ਕਹਿਣੀ ਕਰਨ ਦੀ ਪੂਰੀ ਚ ਹੈ ਤਾਂ ਜਾਣੀ ਇਸ ਗੱਲ ਵਾਸਤੇ ਤਿਆਰ ਬਰ ਤਿਆਰ ਰਹੋ। ਇਹ ਤੁਹਾਨੂੰ ਕਾਲ ਹੈ ਵੀ ਇਸ ਵਾਸਤੇ ਤਿਆਰ ਰਹੋ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਆਪਣੇ ਦੋ ਵਜੇ ਤੱਕ ਦਾ, ਪਰ ਕਿਹਾ ਸੀ ਵੀ ਦੋ ਵਜੇ ਤੱਕ ਰੱਖਾਂਗੇ। ਉਹਦੇ ਵਾਸਤੇ ਮੇਰੀ ਇਹ ਬੇਨਤੀ ਹੈ ਤੁਹਾਨੂੰ, ਮੈਂ ਪੱਲੂ ਪਾ ਕੇ ਕਹਿਣਾ ਭਰਾਵੋ, ਇੱਥੋਂ ਜਦੋਂ ਤੁਰੋਗੇ ਨਾ, ਕਿਸੇ ਵੀ ਡਰਾਈਵਰ ਦੀ ਦਾਰੂ ਨਾ ਪੀਤੀ ਹੋਵੇ, ਕਿਸੇ ਵੀ ਡਰਾਈਵਰ ਦੀ। ਜਿਹੜੇ ਦਾਰੂ ਪੀ ਕੇ ਬੱਸਾਂ ਤੇ ਰਹਿ ਕੇ ਭੈਣਾਂ ਨੂੰ ਤੰਗ ਕਰਦੇ ਹੋ, ਜੇ ਕਿਸੇ ਦੀ ਸ਼ਿਕਾਇਤ ਹੋ ਗਈ ਕਿਸੇ ਜ਼ਿਲ੍ਹੇ ਦੀ, ਪਿੰਡ ਦੀ, ਉਹ ਤੇ ਆਪਾਂ ਨੂੰ ਕਾਰਵਾਈ ਹੋਣੀ ਚਾਹੀਦੀ ਹੈ, ਨੋਟ ਕਰਨਾ ਚਾਹੀਦਾ ਵੀ ਤੁਸੀਂ ਭਾਈ ਦਾਰੂ ਪੀ ਕੇ ਤੰਗ ਕਰ। ਇੱਕ ਦੂਜੇ ਨੂੰ ਕਰਾਸ ਨਹੀਂ ਕਰਨਾ। ਅਸੀਂ ਕਾਮਨਾ ਕਰਾਂਗੇ, ਤੁਹਾਡੇ ਮੂਹਰੇ ਬੇਨਤੀ ਕਰਾਂਗੇ, ਤੁਹਾਨੂੰ ਅਪੀਲ ਕਰਾਂਗੇ ਕਿ ਭਰਾਓ, ਛੇ ਦਿਨ ਦਾ ਮੋਰਚਾ ਆਪਣਾ ਸਫਲ ਹੋ ਗਿਆ, ਅੱਜ ਨਾ ਕੋਈ ਨੁਕਸਾਨ ਕਿਸੇ ਦਾ ਹੋ ਜੇ, ਕਿਸੇ ਦੀ ਗੱਡੀ ਦਾ, ਕਿਸੇ ਦੇ ਬੰਦੇ ਦਾ, ਕਿਸੇ ਹੱਥ ਪੈਰ ਦਾ। ਇਹ ਬਚ ਕੇ ਜਾਣਾ ਤੇ ਸਾਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ।
ਅੱਜ ਇਹ ਡਿਊਟੀ ਦੀ ਐਸਐਸਪੀ ਮੈਡਮ ਨਾਲ ਮੀਟਿੰਗ ਹੋਈ ਹੈ, ਉਹਨੇ ਤੁਹਾਡੇ ਮਾਰਚ ਦੀ ਤਾਰੀਫ ਕੀਤੀ ਹੈ ਐਸਐਸਪੀ ਮੈਡਮ ਨੇ ਕਿ ਜਿਹੜਾ ਤੁਸੀਂ ਮਟਕਾ ਚੌਕ ਤੱਕ ਮਾਰਚ ਕੀਤਾ, ਤੁਹਾਡੇ ਵਲੰਟੀਅਰਾਂ ਨੇ ਜੋ ਕੰਮ ਕੀਤਾ ਉਹ ਸ਼ਲਾਘਾਯੋਗ ਸੀ। ਇਸ ਕਰਕੇ ਅਸੀਂ ਤੁਹਾਡੇ ਤੋਂ ਆਸ ਕਰਾਂਗੇ ਕਿ ਹੁਣ ਵੀ ਇਸ ਮੋਰਚੇ ਨੂੰ ਜਿਵੇਂ ਤੁਸੀਂ ਲੜੇ ਹੋ, ਜਿਵੇਂ ਤੁਸੀਂ ਸੰਘਰਸ਼ ਕੀਤਾ, ਜਿਵੇਂ ਤੁਸੀਂ ਬਾਰਿਸ਼ਾਂ ਦਾ ਸਾਹਮਣਾ ਕੀਤਾ, ਖਰਾਬ ਮੌਸਮਾਂ ਦਾ ਸਾਹਮਣਾ ਕੀਤਾ, ਤਾਂ ਸਾਨੂੰ ਕਿਸੇ ਕਿਸਮ ਦਾ ਕਿਸੇ ਗੁਆਂਢੀ ਦਾ ਉਲਾਂਭਾ ਹੁਣ ਤੱਕ ਨਹੀਂ ਆਇਆ। ਇਹ ਪਰੰਪਰਾ ਤੁਸੀਂ ਪਹਿਲਾਂ ਤੋਂ ਲਾਗੂ ਕਰਦੇ ਆਏ ਹੋ, ਅੱਗੇ ਵੀ ਲਾਗੂ ਰੱਖੋਗੇ। ਅਸੀਂ ਤੁਹਾਡੇ ਕੋਲੋਂ ਆਸ ਕਰਾਂਗੇ ਕਿ ਆਉਣ ਵਾਲੇ ਤੀਹ ਤਰੀਕ ਤੱਕ ਸਾਡੇ ਅਗਲੇ ਐਕਸ਼ਨ ਦਾ ਇੰਤਜ਼ਾਰ ਕਰੋ, ਫੇਰ ਅਗਲਾ ਐਲਾਨ ਕਰਕੇ ਆਪਾਂ ਅਗਲੇ ਐਕਸ਼ਨ ਦੇ ਵਿੱਚ ਛਾਪਾ ਧਰਾਂਗੇ। ਉਦੋਂ ਗਾਹਾਂ ਜਿਹੜੀਆਂ ਗੱਲਾਂ ਆਉਣਗੀਆਂ, ਤੁਹਾਨੂੰ ਫੇਰ ਦੱਸਾਂਗੇ। ਤੁਹਾਡਾ ਬਹੁਤ ਬਹੁਤ।